ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਿੱਖਦੇ ਹਾਂ ਜੀ mirror ਲਗਾਉਣਾ। ਇਹ ਮੇਰੇ ਕੋਲੇ ਸਿਤਾਰੇ ਨੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ। Mirror ਦੀ ਜਗ੍ਹਾ ਤੇ ਆਪਾਂ ਇਹ ਯੂਜ਼ ਕਰਾਂਗੇ। ਇਹ ਯੂਜ਼ ਕਰਨ ਦਾ ਜਿਹੜਾ ਫਾਇਦਾ ਇਹ ਹੈ ਕਿ ਇਹ ਬਿਲਕੁਲ ਲਾਈਟ weight ਹੁੰਦੇ ਨੇ, ਠੀਕ ਹੈ। ਜੇ ਤੁਸੀਂ ਹੈਵੀ ਤੋਂ ਹੈਵੀ ਡਿਜ਼ਾਈਨ ਵੀ ਬਣਾਉਂਗੇ ਨਾ suit ਤੇ, ਤਾਂ ਭਾਰਾ ਜਿਹਾ ਨਹੀਂ ਬਣੇਗਾ suit, ਕਿਉਂਕਿ mirror ਆ ਜਿਹੜਾ ਉਹਦਾ weight ਜ਼ਿਆਦਾ ਹੁੰਦਾ, ਇਹ ਬਿਲਕੁਲ ਲਾਈਟ weight ਹੁੰਦੇ ਨੇ। ਤਾਂ ਆਪਾਂ ਇਹਨੂੰ ਯੂਜ਼ ਕਰਕੇ ਆਪਾਂ ਅੱਜ mirror ਲਗਾਉਣਾ ਜਿਹੜਾ ਉਹ ਸਿੱਖਦੇ ਹਾਂ। Mirror ਲਗਾਉਣ ਲਈ ਜਿਹੜਾ ਸਭ ਤੋਂ ਪਹਿਲੀ ਚੀਜ਼ ਆਪਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਜਦੋਂ ਆਪਾਂ ਇੱਦਾਂ ਗੋਲ ਰੱਖ ਲਿਆ, ਠੀਕ ਹੈ, ਇਹਨੂੰ ਚਾਹੇ ਥੋੜ੍ਹਾ ਜਿਹਾ ਫੈਵੀਕੋਲ ਵਗੈਰਾ ਲਗਾ ਕੇ ਇਹਨੂੰ ਇੱਕ ਵਾਰੀ ਅਟੈਚ ਕਰ ਲਿਓ ਤਾਂ ਕਿ ਇਹ ਇੱਕ ਜਗ੍ਹਾ 'ਤੇ ਫਿਕਸ ਰਹੇ ਅਤੇ ਹਿੱਲੇ ਨਾ, ਠੀਕ ਹੈ। ਤਾਂ ਇਹਨੂੰ ਲਗਾਉਣ ਲਈ ਆਪਾਂ ਕੀ ਕਰਨਾ, ਇੱਕ ਜਿੱਦਾਂ ਇਹ ਹੈ ਰੱਖ ਲਿਆ, ਠੀਕ ਹੈ, ਇਹਦੀ ਇੱਕ ਇੱਕ ਸਾਈਡ ਤੋਂ ਤੁਸੀਂ ਸੂਈ ਕੱਢਣੀ ਹੈ, ਜਿੱਥੋਂ ਮਰਜ਼ੀ ਤੁਸੀਂ ਸ਼ੁਰੂ ਕਰਨ ਲੱਗੇ ਇੱਕ ਜਗ੍ਹਾ ਤੋਂ ਤੁਸੀਂ ਇਹਦੀ ਸੂਈ ਜਿਹੜੀ ਕੱਢ ਲੈਣੀ, ਜਿੱਥੋਂ ਵੀ ਕੱਢ ਲਓ ਤੁਸੀਂ, ਇੱਥੋਂ ਕੱਢ ਲਈ ਜਿਵੇਂ ਆਪਾਂ। ਸਭ ਤੋਂ ਆਸਾਨ ਤਰੀਕਾ ਦੱਸਾਂ, ਕਈ ਵਾਰੀ ਨਾ ਕਿਸੇ ਨੂੰ ਸਮਝ ਨਹੀਂ ਆਉਂਦੀ ਹੁੰਦੀ ਵੀ ਕਿੱਧਰ ਨੂੰ ਜਾਣਾ, ਕਿਵੇਂ ਕਰਨਾ। ਜਿਵੇਂ ਆਪਾਂ ਸਿੰਧੀ ਬੂਟੀ ਸਿੱਖੀ ਸੀ ਸਿੰਗਲ ਡੱਬੀ ਵਾਲੀ, ਯਾਦ ਆ ਤੁਹਾਨੂੰ? ਆਪਾਂ ਕਾਫੀ ਦਿਨ ਹੋ ਗਏ, ਕਾਫੀ ਟਾਈਮ ਪਹਿਲਾਂ ਸਿੰਧੀ ਬੂਟੀ ਸਿੱਖੀ ਸੀ ਜਿਹੜੀ ਸਿੰਗਲ ਡੱਬੀ ਵਾਲੀ ਸੀ। ਤਾਂ ਸਿੰਗਲ ਡੱਬੀ ਵਾਲੀ ਜਿਹੜੀ ਸਿੰਧੀ ਬੂਟੀ ਹੈ ਆਪਾਂ ਉਹ ਬਣਾਉਣੀ ਹੈ, ਬਸ mirror ਆਪਣਾ ਨੀਚੇ ਹੋਵੇ। ਹੁਣ ਦੇਖੋ ਇੱਥੋਂ ਬਿਲਕੁਲ ਆਪਾਂ ਇੱਦਾਂ ਹੀ ਬਣਾਉਂਦੇ ਹੁੰਦੇ ਸੀ ਨਾ ਸਿੰਧੀ ਬੂਟੀ, ਇੱਕ ਸਟੈਪ ਤੋਂ ਦੂਜੇ ਸਟੈਪ 'ਤੇ, ਉਹਦੇ ਬਿਲਕੁਲ ਨੇੜੇ ਆਪਾਂ ਫਿਰ ਸੂਈ ਕੱਢਦੇ ਹੁੰਦੇ ਸੀ। ਇੱਥੋਂ ਆਪਾਂ ਫਿਰ ਜਾਂਦੇ ਸੀਗੇ ਨੈਕਸਟ ਸਟੈਪ 'ਤੇ। ਮੈਂ ਇਹਨੂੰ ਫੈਵੀਕੋਲ ਵਗੈਰਾ ਲਗਾ ਕੇ ਅਟੈਚ ਨਹੀਂ ਕੀਤਾ, ਇਸ ਲਈ ਇਹ ਥੋੜ੍ਹਾ ਜਿਹਾ ਹਿਲਦਾ ਹੈ, ਕੋਈ ਚੱਕਰ ਨਹੀਂ, ਤੁਸੀਂ ਅਟੈਚ ਕਰ ਲਿਓ ਜੇ ਤੁਸੀਂ ਪਹਿਲੀ ਵਾਰ ਕਰ ਰਹੇ ਹੋ। ਦੇਖੋ ਇੱਥੇ ਹੋ ਗਿਆ, ਇੱਥੋਂ ਆਪਾਂ ਕੱਢਦੇ ਹੁੰਦੇ ਸੀ ਨੈਕਸਟ ਸਟੈਪ ਇੱਧਰ ਨੂੰ। ਸਿੰਧੀ ਬੂਟੀ ਤਾਂ ਤੁਹਾਨੂੰ ਬਣਾਉਣੀ ਆਉਂਦੀ ਹੋਏਗੀ ਨਾ ਸਿੰਗਲ ਡੱਬੀ ਵਾਲੀ, ਬਸ ਸਿੰਧੀ ਬੂਟੀ ਬਣਾਉਣੀ ਆ। ਇਹ ਚੀਜ਼ ਦਾ ਧਿਆਨ ਰੱਖਣਾ ਕਿ ਤੁਸੀਂ ਸਿੰਧੀ ਬੂਟੀ ਵਾਲਾ ਜਿਹੜਾ ਸਿੰਗਲ ਬਾਕਸ ਵਾਲੀ ਸਿੰਧੀ ਬੂਟੀ ਸੀ ਉਹਦਾ ਬਾਕਸ ਇੱਥੇ ਤੁਸੀਂ ਬਣਾਉਣਾ ਇਹਦੇ ਉੱਤੋਂ ਦੀ, mirror ਦੇ ਉੱਤੋਂ ਦੀ। ਜਦੋਂ ਇਹ ਬਣ ਗਿਆ ਫਿਰ ਆਪਾਂ ਨੈਕਸਟ ਸਟੈਪ ਦੇਖਦੇ ਹਾਂ ਕੀ ਹੋਏਗਾ। ਇੱਕ ਵਾਰੀ ਤੁਸੀਂ ਇਹਦੇ ਉੱਤੋਂ ਦੀ ਇੱਦਾਂ ਬਗਲ ਲਿਆ ਤਾਂ mirror ਆ ਜਿਹੜਾ ਤੁਹਾਡਾ ਆਪਣੇ ਆਪ ਇੱਕ ਜਗ੍ਹਾ ਸਟੇਬਲ ਹੋ ਜਾਏਗਾ। ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਚਾਹੇ ਤੁਸੀਂ ਇਹਨੂੰ ਡਰਾਅ ਕਰ ਲਓ, ਠੀਕ ਹੈ, ਜੇ ਡਰਾਅ ਨਹੀਂ ਵੀ ਕਰਨਾ ਤਾਂ ਤੁਸੀਂ ਇੱਦਾਂ ਹੀ ਵੈਸੇ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕੋਈ ਸ਼ੇਪ ਦਾ ਨਹੀਂ ਹੈ ਕਿ ਪ੍ਰੋਪਰ ਜਿਹੜਾ ਚੌਰਸ ਹੀ ਬਣੇ ਜਾਂ ਕਿਵੇਂ ਬਣੇ। ਬਣ ਗਈ ਨਾ ਸਿੰਧੀ ਬੂਟੀ, ਜਿਵੇਂ ਆਪਾਂ ਆਹ ਚੀਜ਼ ਬਣਾਉਂਦੇ ਹੁੰਦੇ ਸੀ ਨਾ।
ਠੀਕ ਹੈ, ਸੇਮ ਇਹ ਚੀਜ਼ ਬਣ ਗਈ। ਹੁਣ ਨੈਕਸਟ ਕੀ ਕਰਨਾ, ਆਪਣੇ ਕੋਲੇ ਇੱਥੇ ਜਗ੍ਹਾ ਹੈਗੀ ਆ, ਜਿਵੇਂ ਆਹ ਚੀਜ਼ ਹੁੰਦੀ ਹੈ ਇਹ ਪੋਰਸ਼ਨ, ਤਾਂ ਹੁਣ ਆਪਾਂ ਨੈਕਸਟ ਕੀ ਕਰਾਂਗੇ, ਹੁਣ ਆਪਾਂ ਟੇਢੀ ਸਿੰਧੀ ਬਣਾ ਦਿਆਂਗੇ। ਜਿਵੇਂ ਆਹ ਜਗ੍ਹਾ ਪਈ ਹੈ ਨਾ ਇਹਨਾਂ ਦੇ ਵਿੱਚ, ਦੇਖੋ ਜਿਵੇਂ ਆਹ ਦੋਨਾਂ ਦੇ ਵਿੱਚ ਇੱਥੇ ਜਗ੍ਹਾ ਹੈਗੀ ਆ, ਉੱਧਰੋਂ ਇੱਥੇ ਹੈਗੀ ਆ, ਤਾਂ ਆਪਾਂ ਦੇਖੋ ਇੱਧਰ ਲਿਆਏ। ਠੀਕ ਹੈ, ਐਂ ਇਹਦੇ ਸਾਹਮਣੇ ਆਹ ਜਗ੍ਹਾ ਗਈ, ਆਹ ਜਗ੍ਹਾ ਗਈ। ਹੁਣ ਟੇਢੀ ਸਿੰਧੀ ਬਾਕਸ ਬਣਾ ਦਿਆਂਗੇ ਸਿੰਧੀ ਦਾ। ਲਓ ਜੀ, ਇਹ ਇਹ ਤਰੀਕਾ ਕਰਨਾ ਆਪਾਂ। ਇਹਦੇ ਵਿੱਚ ਆਪਾਂ ਜਿਵੇਂ ਹੁਣ ਆਹ ਬਾਕਸ ਆਪਣਾ ਸਿੰਧੀ ਬੂਟੀ ਦਾ ਸਿੰਗਲ ਬਾਕਸ ਬਣ ਗਿਆ। ਹੁਣ ਆਪਾਂ ਕੀ ਕਰਨਾ, ਜਿਹੜੀ ਇਹ ਜਗ੍ਹਾ ਬਚ ਗਈ ਆਪਣੇ ਕੋਲੇ, ਇੱਥੋਂ ਸੂਈ ਕੱਢਣੀ ਹੈ। ਨੈਕਸਟ ਦੇਖੋ ਆਪਣਾ ਸਟੈਪ ਕਿੱਧਰ ਨੂੰ ਜਾਊਗਾ, ਥ੍ਰੈਡ ਆਪ ਹੀ ਦੱਸਦਾ ਨਾ ਆਪਾਂ ਨੂੰ। ਆਪਾਂ ਚਾਹੇ ਤੁਸੀਂ ਇੱਥੇ ਡਰਾਅ ਵੀ ਕਰ ਲਿਓ ਜੇ ਤੁਹਾਨੂੰ ਲੱਗਦਾ, ਆਦੇ ਇੱਥੋਂ ਇਹਦੇ ਉੱਤੋਂ ਦੀ ਇੱਧਰ ਦੀ ਇੱਥੇ ਆਊਗਾ। ਠੀਕ ਹੈ, ਕਿਉਂਕਿ ਇਹ ਜਗ੍ਹਾ ਆਪਣੇ ਕੋਲੇ ਖਾਲੀ ਆ, ਆਹ ਜਗ੍ਹਾ ਜਿਹੜੀ ਖਾਲੀ ਆ ਆਪਣੇ ਕੋਲੇ, ਤਾਂ ਹੁਣ ਆਪਾਂ ਇਹਨੂੰ ਕਵਰ ਕਰਨਾ ਜਿਹੜੀ ਖਾਲੀ ਜਗ੍ਹਾ ਹੈ। ਬਾਕਸ ਆਪਾਂ ਸਿੰਧੀ ਬੂਟੀ ਵਾਲੀ ਬਣਾਉਣਾ, ਤਾਂ ਹੁਣ ਆਪਾਂ ਇਹਨੂੰ ਨੈਕਸਟ ਸਟੈਪ ਤੇ ਲੈ ਜਾਂਗੇ। ਆ ਗਈ, ਤੇ ਇੱਥੋਂ ਆਪਾਂ ਉੱਪਰ ਸੂਈ ਲਿਆਵਾਂਗੇ। ਡਬਲ ਡਬਲ ਜਾਂ ਟ੍ਰਿਪਲ ਬਾਕਸ ਬਣਦਾ ਇਹਦੇ ਵਿੱਚ, ਸਿੰਧੀ ਬੂਟੀ ਦਾ ਸਿੰਗਲ ਵਾਲਾ ਬਾਕਸ ਆ ਜਿਹੜਾ। ਹੁਣ ਦੇਖੋ ਆਪਣਾ ਥ੍ਰੈਡ ਆਪ ਹੀ ਦੱਸਦਾ ਨਾ ਕਿੱਧਰ ਨੂੰ ਜਾਊਗਾ, ਇੱਧਰੋਂ ਤਾਂ ਪਾਏ ਆ, ਉੱਪਰ ਨੂੰ ਆਪਾਂ ਵਿੱਚ ਦੀ ਜਾ ਨਹੀਂ ਸਕਦੇ, ਸੈਂਟਰ ਬਣਦਾ, ਤਾਂ ਆਪਣੇ ਆਪ ਆਪਣਾ ਸਟੈਪ ਐਂ ਜਾਊਗਾ। ਸਿੰਧੀ ਬੂਟੀ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਆ ਗਈ ਹੋਊਗੀ ਬਣਾ ਬਣਾਉਣੀ, ਕਿਉਂਕਿ ਆਪਾਂ ਬਹੁਤ ਜ਼ਿਆਦਾ ਉਹਦੇ ਜਿਹੜੀਆਂ ਟਿਊਟੋਰੀਅਲ ਵੀਡੀਓਜ਼ ਪਾਈਆਂ ਨੇ। ਤੇ ਇੱਦਾਂ ਹੁਣ ਆਪਾਂ ਇਹਨੂੰ ਜਿਹੜਾ ਇਹਦਾ ਸਿੰ ਸੈਂਟਰ ਵਾਲਾ ਜਿਹੜਾ ਜਾਂ ਸਾਈਡਾਂ ਜਿਹੜਾ ਆਪਾਂ ਸਿੰਗਲ ਬਾਕਸ ਬਣਾਇਆ ਸੀ, ਇਹਦਾ ਜਿਹੜਾ ਸੈਂਟਰ ਪੋਰਸ਼ਨ ਆਹ ਵਾਲਾ ਖਾਲੀ ਰਹਿੰਦਾ, ਤਾਂ ਆਪਾਂ ਉਹਨੂੰ ਹੌਲੀ ਹੌਲੀ ਕਵਰ ਕਰ ਲਵਾਂਗੇ। ਨਾਲ ਹੀ ਆਪਾਂ ਸੂਈ ਕੱਢਦੇ ਹੁੰਦੇ ਹਾਂ ਨਾ, ਦੇਖੋ ਬਿਲਕੁਲ ਬਸ ਤੁਸੀਂ ਹੋਰ ਕੁਝ ਨਹੀਂ ਦੇਖਣਾ, ਸਿੰਗਲ ਬਾਕਸ ਦੇਖ ਦੇਖਦੇ ਹੋਏ ਚੱਲਣਾ, ਤੁਹਾਡੇ ਸਟੈਪ ਆਪਣੇ ਆਪ ਨੈਕਸਟ ਬਣੀ ਜਾਣਗੇ। ਲਓ ਜੀ, ਇਹ ਬਣ ਗਿਆ ਹੁਣ। ਪਰ ਇਹਦੇ 'ਚ ਇੰਨਾ ਆਪਾਂ ਨੂੰ ਸਿੱਧਾ ਪੁੱਠ ਦੇਖਣ ਦੀ ਲੋੜ ਨਹੀਂ, ਉੱਪਰ ਦੀ ਜਾਣਾ ਨੀਚੇ ਦੀ ਜਾਣਾ। ਦੇਖੋ ਇਹ ਚੀਜ਼ ਬਣ ਗਈ ਨਾ। ਹੁਣ ਜੇ ਤਾਂ ਤੁਹਾਨੂੰ ਥੋੜ੍ਹਾ ਬਿਰਲਾ ਲੱਗਦਾ ਤਾਂ ਇੱਥੋਂ ਦੀ ਇੱਕ ਇੱਕ ਸਟੈਪ ਹੋਰ ਕਰ ਲਓ, ਜਿਹੜਾ ਜਿਹੜੀ ਵੀ ਜਗ੍ਹਾ ਲੱਗਦੀ ਹੈ ਵਿੱਚ ਹੈਗੀ ਆ, ਨਹੀਂ ਲੋੜ ਨਹੀਂ ਹੈਗੀ ਇੰਨੀ ਆਪਾਂ ਨੂੰ। ਹੁਣ ਇੱਕ ਜਗ੍ਹਾ ਤੋਂ ਸੂਈ ਕੱਢ ਲਓ ਤੁਸੀਂ, ਇੱਥੋਂ ਹੀ ਆਪਾਂ ਬੰਦ ਕੀਤਾ ਸੀ ਨਾ, ਇੱਥੋਂ ਹੀ ਆਪਾਂ ਉੱਪਰ ਲਿਆਉਣੇ ਆ। ਹੁਣ ਆਪਣੇ ਕੋਲੇ ਆਹ ਸੈਂਟਰ ਹੈ mirror ਦਾ, ਜਿਹੜਾ ਆਪਣੇ ਕੋਲੇ ਆਹ ਜਿਹੜਾ ਸਾਰਾ ਆਸਾ ਪਾਸਾ ਹੈਗਾ, ਇਹਨੂੰ ਆਪਾਂ ਹੁਣ ਕਵਰ ਕਰਨਾ। ਕਵਰ ਕਿਵੇਂ ਕਰਨਾ? ਤੁਸੀਂ button hole stitch ਦੇਖਿਆ ਹੋਏਗਾ, ਜਿਹਦੇ ਨਾਲ ਆਪਾਂ ਜਿਹਨੇ ਵੀ ਤੁਸੀਂ ਕਾਜ ਕੀਤੇ ਹੋਣਗੇ, ਕਾਜ ਨਹੀਂ ਕਰਦੇ ਹੁੰਦੇ ਆਪਾਂ ਬਟਨਾਂ ਬਟਨਾਂ ਦੇ ਕੁੜਤੇ ਪਜਾਮੇ ਦੇ ਜਾਂ ਸ਼ਰਟਾਂ 'ਤੇ ਕਾਜ ਹੁੰਦੇ ਆ ਬਟਨਾਂ ਦੇ, ਤਾਂ ਕਾਜ ਆਪਾਂ ਜਿਹੜਾ ਗੁੰਦਦੇ ਹੁੰਦੇ ਨਾ, ਆਪਾਂ ਉਵੇਂ ਗੁੰਦਣਾ। ਦੇਖੋ, ਇੱਥੇ ਸੂਈ ਕੱਢ ਲਈ ਆਪਾਂ, ਜਿਹੜਾ ਆਹ ਵਾਲਾ ਪੋਰਸ਼ਨ ਹੋਊਗਾ, ਇੱਥੋਂ ਸੂਈ ਆਪਾਂ ਵਾਪਸ ਇਹਨੂੰ ਬਗਲਣਾ। ਦੇਖੋ, ਇਹ ਜਿਹੜਾ ਆਪਣੇ ਕੋਲੇ ਸਿੰਧੀ ਬੁੱਟੀ ਦੇ ਬਾਕਸ ਆਪਾਂ ਬਣਾਏ ਨੇ, ਇਹਨਾਂ ਨੂੰ ਬਗਲਣਾ ਹੈ, ਠੀਕ ਹੈ। ਬਾਹਲਾ ਖਿੱਚਣ ਦੀ ਲੋੜ ਨਹੀਂ, ਨਾਰਮਲ ਜਿਹੀ ਬਸ ਇੱਦਾਂ ਇਹਨੂੰ ਕਵਰ ਕਰਦੇ ਜਾਣਾ। ਆਹ ਥ੍ਰੈਡ ਤੁਹਾਡਾ ਬਾਹਰ ਰਹੂਗਾ, ਇਹ ਉੱਤੋਂ ਦੀ ਆਉਣਾ ਚਾਹੀਦਾ। ਦੇਖੋ, ਆਪਣੇ ਆਪ ਆਹ ਦੇਖੋ, ਇਹਦਾ ਬਲ ਪੈਣਾ ਚਾਹੀਦਾ। ਕਾਜ ਜਿਵੇਂ ਆਪਾਂ ਬਟਨਾਂ ਦੇ ਕਰਦੇ ਹੁੰਦੇ ਆ, ਉਹ ਚੀਜ਼ ਹੈ ਇਹ। ਬਸ ਇਹਨੂੰ ਐਂ ਬਗਲਦੇ ਜਾਣਾ, ਸਪੈਸ਼ਲ ਇਹਨੂੰ ਘੁਮਾਉਣ ਦੀ ਲੋੜ ਨਹੀਂ, ਇਹਨੂੰ ਨੀਚੇ ਛੱਡ ਦਿਓ ਐਂ ਅਤੇ ਇੱਧਰੋਂ ਆਪਾਂ ਬਸ ਇਹਨੂੰ ਕੱਢੀ ਜਾਣਾ। ਆਹ ਥ੍ਰੈਡ ਆਪਣੇ ਆਪ ਉੱਪਰ, ਇਹਦਾ ਜਿਹੜਾ ਬਲ ਆ ਜਿਹੜਾ ਆਪਣੇ ਆਪ ਪੈਂਦਾ ਜਾਊਗਾ। ਦੇਖੋ, ਦੀਂਹਦਾ ਨਾ? ਬਸ ਆਪਾਂ ਇਹਨੂੰ ਬਗਲਦੇ ਜਾਣਾ, ਬਾਹਲਾ ਖਿੱਚ ਧੂ ਕਰਨ ਦੀ ਜ਼ਰੂਰਤ ਨਹੀਂ, ਬਸ ਨੋਰਮਲ ਜਿਹਾ ਹੀ ਆਪਣੇ ਆਪ ਹੀ ਇਹਦੀ ਸ਼ੇਪ ਆ ਜਿਹੜੀ ਦੇਖੋ ਬਣਦੀ ਜਾਊਗੀ। ਬਣਦਾ ਨਾ? ਦੇਖੋ, ਆਪਣੇ ਆਪ ਹੀ ਫਿਨਿਸ਼ਿੰਗ ਆਉਂਦੀ ਜਾਊਗੀ। ਜੇ ਤੁਹਾਨੂੰ ਆਹ ਥੋੜ੍ਹੀ ਜਿਹੀ ਐਂ ਵੀ ਬਿਰਲਾ ਲੱਗਦਾ ਤਾਂ ਤੁਸੀਂ ਇੱਕ ਜਿਹੜਾ ਬਾਕਸ ਆ ਇੱਕ ਵਾਰੀ ਹੋਰ ਇਹਨੂੰ ਬਗਲ ਸਕਦੇ ਹੋ। ਜਿਵੇਂ ਆਪਾਂ ਦੋ ਬਾਕਸ ਹੀ ਬਣਾਏ ਨੇ ਨਾ, ਤਾਂ ਤੁਸੀਂ ਤਿੰਨ ਬਣਾ ਲਓ। ਜੇ ਤੁਹਾਡਾ mirror ਥੋੜ੍ਹਾ ਵੱਡਾ ਏ ਤਾਂ ਤੁਸੀਂ ਬਾਕਸ ਵੱਧ ਬਣਾ ਲਿਓ। ਬਸ ਇਹ ਕਵਰ ਹੋਣਾ ਚਾਹੀਦਾ। ਜੇ ਲੋ ਮਤਲਬ ਕਵਰ ਨਹੀਂ ਕਰੋਗੇ ਤਾਂ ਤੁਹਾਡੀ ਜਿਹੜੀ ਫਿਨਿਸ਼ਿੰਗ ਨਹੀਂ ਆਊਗੀ ਬਾਅਦ ਵਿੱਚ। ਜਿਹੜੀ ਆਹ ਚੀਜ਼ ਹੈ ਨਾ, ਫਿਰ ਇਹ ਉੱਠੀ ਜਾਊਗੀ, ਇਹਨੇ ਟਿਕਣਾ ਨਹੀਂ ਫਿਰ। ਇਸ ਲਈ ਤੁਸੀਂ ਇੰਨੀ ਕੁ ਜਿਹੜਾ ਥੋੜ੍ਹੀ ਜਿਹੀ ਬਸ ਇਸ ਧਿਆਨ ਨਾਲ ਚੱਲਿਓ ਵੀ ਤੁਹਾਨੂੰ ਕਿੰਨੇ ਬਾਕਸ ਬਣਾਉਣ ਦੀ ਜ਼ਰੂਰਤ ਹੈ। ਇਹ ਆਪਣੇ ਆਪ ਹੀ ਦੇਖੋ ਕਵਰ ਹੋਈ ਜਾਂਦਾ। button hole stitch ਕਹਿੰਦੇ ਆਪਾਂ ਇਹਨੂੰ। ਵੈਸੇ ਤਾਂ ਤੁਹਾਨੂੰ ਇੱਦਾਂ ਆ ਹੀ ਗਿਆ ਹੋਵੇਗਾ, ਕੋਈ ਔਖਾ ਨਹੀਂ ਇਹ। ਬਸ ਬਟਨਾਂ ਦਾ ਹੀ ਕਾਜ ਕਰਦੇ ਹੁੰਦੇ ਆਪਾਂ ਇਸ ਸਟਿਚ ਦੇ ਨਾਲ, ਤਾਂ ਉਹ ਸਟਿਚ ਹੈ ਇਹ। ਜੇ ਤੁਹਾਨੂੰ ਨਹੀਂ ਵੀ ਪਤਾ ਲੱਗ ਰਿਹਾ, ਤੁਹਾਡੀਆਂ ਮੰਮੀਆਂ ਨੂੰ ਪੱਕਾ ਆਉਂਦਾ ਹੋਏਗਾ, ਮੰਮੀਆਂ ਨੂੰ, ਦਾਦੀਆਂ ਨੂੰ, ਤਾਂ ਉਹਨਾਂ ਤੋਂ ਵੀ ਪੁੱਛ ਲਿਓ। ਆਪਾਂ ਪਹਿਲਾਂ ਇੱਕ ਬੇਸਿਕ ਐਮਬਰਾਇਡਰੀ ਕੋਰਸ ਪਾਇਆ ਹੋਇਆ ਹੈਗਾ, ਕਾਫੀ ਵੀਡੀਓਜ਼ ਨੇ ਉਹਨਾਂ ਦੀਆਂ ਤੀਹ ਪਲੱਸ, ਤਾਂ ਉਹਦੇ ਵਿੱਚ ਇਹ ਸਟਾਰਟਿੰਗ ਦੀਆਂ ਕੁਝ ਕੁ ਵੀਡੀਓ ਦੇ ਵਿੱਚ ਹੀ ਤੁਹਾਨੂੰ ਇਹ ਜਿਹੜਾ ਸਟਿਚ ਮਿਲ ਜੂਗਾ। ਤੁਸੀਂ ਉੱਥੇ ਵੀ ਦੇਖ ਸਕਦੇ ਹੋ ਜਾ ਕੇ, ਜੇ ਤੁਹਾਨੂੰ ਨਹੀਂ ਬਣਾਉਣਾ ਆ ਰਿਹਾ ਜਾਂ ਨਹੀਂ ਸਮਝ ਲੱਗ ਰਹੀ ਤਾਂ ਤੁਸੀਂ ਉੱਥੇ ਦੇਖ ਲਿਓ, ਠੀਕ ਹੈ।
ਹੁਣ ਆਪਣਾ ਇਹ ਕਵਰ ਹੋ ਗਿਆ ਦੇਖੋ। ਤਾਂ ਜਿਹੜਾ ਆਪਣਾ ਲਾਸਟ ਸਟੈਪ ਆਪਾਂ ਇਹ ਵਾਲਾ ਚੱਕਿਆ ਸੀ ਨਾ, ਇੱਥੋਂ ਸ਼ੁਰੂ ਕੀਤਾ ਸੀ ਆਪਾਂ, ਤਾਂ ਉਹਦੇ ਵਿੱਚ ਦੀ ਤੁਸੀਂ ਇਹਨੂੰ ਬਸ ਨੀਚੇ ਲੈ ਜਾਣਾ। ਚੱਕੋ ਜੀ, ਲਓ ਜੀ, ਇਹ ਆਪਣਾ mirror ਲੱਗ ਗਿਆ ਵਧੀਆ ਐਨ ਫਿਨਿਸ਼ਿੰਗ ਦੇ ਨਾਲ। ਥ੍ਰੈਡ ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਲਿਓ, ਆਪਾਂ ਜਿਹੜਾ ਗੁੱਟੀ ਵਾਲਾ ਯੂਜ਼ ਕੀਤਾ, ਆਪਾਂ ਇਹ ਵਾਲਾ ਥ੍ਰੈਡ ਯੂਜ਼ ਕੀਤਾ ਡੋਲੀ ਦਾ, ਇਹਦਾ ਨੰਬਰ ਠੀਕ ਹੈ। ਆਪਾਂ ਇਹ ਥ੍ਰੈਡ ਯੂਜ਼ ਕੀਤਾ, ਤੁਸੀਂ ਚਾਹੇ ਸਿਲਕ ਥ੍ਰੈਡ ਯੂਜ਼ ਕਰ ਲਿਓ, ਉਹਦੇ ਨਾਲ ਸ਼ਾਈਨਿੰਗ ਜਿਹੀ ਬਣ ਜਾਂਦੀ ਹੈ। ਜਿਹੜਾ ਮਰਜ਼ੀ ਥ੍ਰੈਡ ਤੁਸੀਂ ਯੂਜ਼ ਕਰਕੇ ਬਣਾ ਲਿਓ, ਬਸ ਇਹ ਧਿਆਨ ਰੱਖਣਾ ਕਿ ਇੱਦਾਂ ਤੁਸੀਂ ਬੋਕ ਆ ਸਿੰਧੀ ਬੂਟੀ ਵਾਲਾ ਬਾਕਸ ਆ ਜਿਹੜਾ ਉਹ ਬਣਾਉਣਾ ਹੈ। ਠੀਕ ਹੈ ਜੀ, ਤੇ I hope ਤੁਹਾਨੂੰ ਸਮਝ ਆ ਗਈ ਹੋਏਗੀ। ਹੁਣ ਤੁਸੀਂ ਟਰਾਈ ਕਰੋ ਇਹਨੂੰ, ਸੋਹਣੇ ਸੋਹਣੇ suit ਤਿਆਰ ਕਰੋ। ਠੀਕ ਹੈ, ਬਿਲਕੁਲ ਆਸਾਨ ਹੈ ਇਹ, ਕੋਈ ਔਖਾ ਕੰਮ ਨਹੀਂ ਹੈਗਾ ਇਹਦੇ ਵਿੱਚ। ਤਾਂ button hole stitch ਤੁਸੀਂ ਸਿੱਖ ਲਿਓ ਮਾੜਾ ਜਿਹਾ, ਬਿਲਕੁਲ ਆਸਾਨ ਆ, ਤੁਸੀਂ ਧਾਗਾ ਹੀ ਬਗਲਣਾ ਉੱਤੋਂ ਦੀ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ।